ਦੋਸਤੋ, ਜਰਸੀ ਵਹਿੜਾਂ ਤਾਜ਼ੀਆਂ ਸੂਈਆਂ ਵੀਆਂ, ਦੋਨਾਂ ਮਗਰ ਵੱਛੀਆਂ, ਦੋ ਦੋ ਦਿਨ ਹੋ ਗਏ ਸੂਈਆਂ ਨੂੰ। 9779605180, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕਿਆ ਬਾਤ ਆ, ਸਾਫ ਸੁਥਰਾ ਸੂਈਆਂ ਸਵਾਈਆਂ, ਦੋਨਾਂ ਮਗਰੀ ਵੱਛੀਆਂ ਹੈਗਾ। ਤੋਰਾ ਤਾਰਾ ਚੈੱਕ ਕਰੋ ਤੇ ਬਾਕੀ ਬਰੀਡ ਕੁਆਲਿਟੀ ਇਹਨਾਂ ਦੀ। ਲੱਗਦਾ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕੋ ਘਰੋਂ 10 11 ਵਹਿੜਾਂ ਦਿਖਾਵਾਂਗੇ। ਕੁਝ 8 9 ਹੈਗੇ ਗੱਬਣਾਂ ਤੇ 1 2 ਹੈਗੇ ਤਾਜ਼ਾ ਸੂਈਆਂ ਵੇ। ਕੱਲੇ ਕੱਲੇ ਨਗ ਬਾਰੇ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਦੇ ਆ। ਗਰਲੈਂਡੋ, ਜਰਸੀ, ਐਚਐਫ, ਹਰ ਇੱਕ ਪ੍ਰਕਾਰ ਦੀ ਬਿਲਕੁਲ ਵਹਿੜ ਖੜੀ ਆ। ਗੱਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਆਪਣਾ 9779605180 ਜੀ।
ਅੱਜ ਕਿੰਨੀਆਂ ਵਹਿੜਾਂ ਸੇਲ ਆਪਣੇ ਕੋਲ?
ਆਪਣੇ ਕੋਲੇ 9 ਲੱਗੀਆਂ ਵੀ ਆ ਇੱਧਰ, ਇੱਕ ਦੋ ਉੱਧਰ ਸਾਈਡ ਤੇ ਵੀ ਖੜੀਆਂ।
ਠੀਕ ਹੈ, ਕਹਿਣ ਦਾ ਭਾਵ ਜਦ ਮਰਜੀ ਵੀਰ ਆਵੇ, 8 9 ਵਹਿੜਾਂ ਹਰ ਵਕਤ ਹਾਜ਼ਰ ਹੁੰਦੀਆਂ।
ਹਾਂਜੀ, ਹੁੰਦੀਆਂ ਨੇ।
ਮੱਝ ਵੀ ਟਾਮੀ ਟੱਲੀ ਆ ਜਾਂਦੀ ਆ।
ਦੋ ਮੱਝਾਂ ਵੀ ਹੈਗੀਆਂ ਜੀ।
ਠੀਕ ਆ, ਮੱਝਾਂ ਵੀ ਵਿਕਰੀ ਵਾਲੀਆਂ।
ਇਹ ਟੌਪ ਦੀਆਂ ਦੋ ਜਰਸੀਆਂ ਨੇ ਜੀ, ਸੂਈਆਂ ਵੀਆਂ।
ਠੀਕ ਹੈ, ਤੇ ਬਾਕੀ ਮਾਲ ਸਾਰਾ ਗੱਭਣਾ?
ਬਾਕੀ ਗੱਭਣਾਂ ਨੇ ਜੀ।
ਠੀਕ ਹੈ। ਇਹ ਨੰਬਰ ਆਪਾਂ ਜਿਹੜੀ ਜਰਸੀ ਵਹਿੜ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਈ ਹੋਈ ਹੈ?
ਇਹ ਦੂਜਾ ਸੂਆ ਸੂਈ ਆ, 3 ਦਿਨਾਂ ਦੀ ਸੂਈ ਵੀ ਆ ਜੀ।
ਬੱਚਾ ਕੀ ਹੈ ਮਗਰ?
ਬੱਸੀ ਆ ਪੂਰੇ ਟੌਪ ਦੀ।
ਅੱਛਾ, ਮਗਰ ਇਹਦੇ ਵੱਛੀ ਹੈਗੀ, ਸੂਆ ਦੂਜਾ, 3 ਦਿਨ ਹੋ ਗਏ ਸੂਈ ਨੂੰ, ਹਨਾ?
ਮੂੰਹ ਮਾਂ ਦੇਖਦਾ ਕਿੰਨਾ ਸੋਹਣਾ।
ਠੀਕ ਹੈ, ਜੇਰ ਧਾਰ ਕੰਪਲੀਟ ਆ?
ਜਮਾ ਕੰਪਲੀਟ ਆ, ਧਾਰਾਂ ਡਾਂਗਾਂ ਵਰਗੀਆਂ ਪੈਂਦੀਆਂ।
ਠੀਕ ਆ, ਮੋਟਾ ਚੋਣਾ।
ਜਾਂ ਕੋਈ ਆਈ ਮੰਗਾ ਲੇ।
ਠੀਕ ਹੈ, ਇੱਕ ਗੇੜਾ ਰਾਜੂ ਹੋਰ ਕਢਾ ਦੀ ਪੁੱਤ। ਤੇ ਬਾਕੀ ਥਣ ਥੁਣ ਦੇਖੋ ਬੜਾ ਪਿਆਰਾ, ਹਨਾ?
ਬਾਹਲੀ ਚੰਗੀ ਆ।
ਤੇ ਦੁੱਧ ਹੁਣ ਚੋਣ ਵਾਲਾ ਬਾਈ ਜੀ ਕਿੰਨਾ ਕੁ ਹਾਜ਼ਰ ਆ?
16-17 ਕਿਲੋ ਹੁਣ ਹਾਜ਼ਰ ਆ।
16 ਕਿਲੋ ਦੁੱਧ ਜਮਾ, 8 ਕਿਲੋ ਟਾਈਮ ਦਾ ਹਾਜ਼ਰ ਆ।
ਹਾਂ, ਕੰਡੇ ਵਾਲੀ ਆ ਮਗਰ।
ਤੇ ਮਗਰ ਜਰਸੀ ਵੱਛੀ ਆ ਗਈ, ਹਨਾ?
ਮਗਰ ਬੱਸੀ ਆ ਜਰਸੀ।
ਰੇਟ ਕੀ ਰਹੂਗਾ ਇਹਦਾ? ਦੇਖਿਆ ਜੀ ਇਹਦਾ ਆਪਾਂ
ਭਾਅ ਫੋਨ ਤੇ ਕਰਾਂਗੇ ਸਾਰੀਆਂ ਦੇ ਜੀ।
ਜਾਇਜ਼ ਹੋਣਗੇ ਜਮਾ।
ਮੰਨ ਲਓ ਜੀ ਆਪਣੇ ਕੋਲੇ ਐ ਮੰਨੋ ਵੀ 70-75 ਹਜ਼ਾਰ ਤੋਂ ਸ਼ੁਰੂ ਨੇ।
ਠੀਕ ਹੈ।
ਆਪਣੇ ਕੋਲੇ 1 ਲੱਖ 25-30 ਤੱਕ ਨੇ ਮਾਲ ਅੱਜ।
ਠੀਕ ਹੈ, 70 75 ਤੋਂ ਸ਼ੁਰੂ ਹੋ ਕੇ 1.25 ਲੱਖ ਤੱਕ ਦਾ ਰੇਟ ਆਪਣੇ ਕੋਲ ਖੜਾ ਹੈਗਾ।
ਹਾਂ,
ਤੇ ਜਰਸੀ ਵੱਛੀ, ਦੂਜਾ ਸੂਆ ਸੂਈ ਸਵਾਈ, ਮਗਰ ਵੱਛੀ ਆ ਤੇ 8 ਕਿਲੋ ਦੁੱਧ, ਕਹਿਣ ਦਾ ਭਾਵ 8 ਤੋਂ ਬਾਹਰ ਦੁੱਧ ਟਾਈਮ ਦਾ ਹਾਜ਼ਰ ਹੈਗਾ ਜਮਾ।
ਹਾਂਜੀ ਹਾਂਜੀ।
ਤੇ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਬਾਹਲੀ ਠੰਡੀ ਆ ਬਾਬਾ, ਦੋ ਸਾਰਾ ਟੱਬਰ ਬਹਿ ਜਾਊ।
ਤੁਸੀਂ ਦੇਖ ਸਕਦੇ ਹੋ, ਚਾਹੇ ਬੱਚੇ ਹੱਥ ਫਿਰ ਜਾਣ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ, ਹਨਾ?
ਬੱਸੀ ਬਹੁਤ ਵਧੀਆ ਢਿੱਲੋਂ ਜਮਾ।
ਤੇ ਬੱਚੀ ਮਗਰ ਬੜੀ ਪਿਆਰੀ ਹੈ, ਤੁਸੀਂ ਦੇਖ ਸਕਦੇ ਹੋ ਜਰਸੀ ਵੱਛੀ, ਨਿੱਕਾ ਨਿੱਕਾ ਮੂੰਹ ਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਤੇ ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ। ਥਣ ਹਵਾਨਾ ਨੇੜੇ ਤੇ ਕਰ ਫੇਰਦੇ ਹਾਂ, ਚਾਰੇ ਥਣ ਨਿਖਣਵੇ ਤੇ ਠੰਡੀ ਸੀਲ ਪੂਰੀ ਓਕੇ।
ਸਾਈਡ ਤੇ ਹੋਇਆ, ਸਾਈਡ ਤੇ।
ਠੀਕ ਹੈ, ਜੋ ਬੱਚੇ ਵੀ ਧਾਰਾਂ ਮਾਰੀ ਜਾਂਦੇ ਜਮਾ, ਹਨਾ? ਸੋ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਦੇਖੋ ਜਮਾ 6 ਸਾਲ ਦਾ ਬੱਚਾ ਧਾਰਾਂ ਮਾਰੀ ਜਾਂਦਾ। ਨੰਬਰ ਤੇ ਬੈਠ ਵੀਰੇ, ਇਹਦੇ ਮਗਰੀ ਵੱਛੀ ਆ ਗਈ, ਹਨਾ?
ਇਹ ਵੀਰੇ ਰਾਤ ਦੀ ਸੂਈ ਆ।
ਠੀਕ ਆ, ਵੱਛੀ ਦੇਖੋ ਯਾਰ ਬੜੀ, ਠੀਕ ਆ, ਬੜੀ ਪਿਆਰੀ ਯਾਰ, ਤੋਰੀ ਬਾਹਰ ਨੂੰ।
ਜੇਰ ਜੂਰ ਕੰਪਲੀਟ ਆ ਜੀ।
2 ਨੰਬਰ ਤੇ ਬੈਠ ਸੂਈ ਆ।
ਇਹ 2 ਨੰਬਰ ਵਾਲੀ ਰਾਤ ਸੂਈ ਆ ਢਿੱਲੋਂ।
ਠੀਕ ਹੈ।
ਇਹਨੇ ਮੰਨ ਲਾ 20 ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਅੱਛਾ, ਪਲੂਣ ਨੇ 20 ਕਿਲੋ ਦੁੱਧ ਦਿੱਤਾ।
ਹਾਂ, ਪੂਛ ਦੇ ਵਿੱਚ ਵੀ ਕਾਲਾ ਵਾਲ ਕਾਲੀ ਨਹੀਂ ਹੈਗੀ, ਇਹ ਵੀ ਸਾਹੀਵਾਲ ਦੇ ਵਿੱਚ ਨਹੀਂ ਹੈਗੀ, ਇਹ ਪਿਓਰ ਜਰਸੀ ਆ।
ਠੀਕ ਆ, ਵੱਡੀ ਬੁੱਢੀ ਡਬਲ ਬਹੁਤ ਆ, ਹਨਾ?
ਹਾਂ, ਬਹੁਤ ਵਧੀਆ ਵਹਿੜ ਆ, ਬੱਸੀ ਹੋਈ ਆ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ?
ਦੁੱਧ 20 ਮੰਨ ਲਓ ਬਈ, ਗਰਮੀ ਆ।
ਠੀਕ ਹੈ।
ਥਣ ਥੁਣ ਚਵਾਈ ਚਬੂਈ ਇੱਕ ਨੰਬਰ ਆ।
ਠੀਕ ਹੈ, ਰੇਟ ਇਹਦਾ ਵੀ ਫੋਨ ਤੇ ਹੋਊਗਾ?
ਫੋਨ ਤੇ ਕਰਾਂਗੇ ਹੁਣ ਤਾਂ ਰੇਟ ਸਾਰੇ।
ਜੇਰ ਜੂਰ ਜਮਾ ਡਾਨਾ?
ਜਮਾ ਡਨ ਆ ਬਈ, ਵੀਡੀਓ ਹੈਗੀ ਆਪਣੇ ਕੋਲ ਜੀ।
ਸੋ ਦੂਜੇ ਨੰਬਰ ਤੇ ਬੈਠ ਦੇਖੋ, ਕੱਦ ਕਾਠ ਲੈ ਪੂਰੀ ਓਕੇ ਆ। ਠੰਡੀ ਸੀਲ ਦੇਖ ਸਕਦੇ ਹੋ, ਜਿਵੇਂ ਮਰਜ਼ੀ ਹੱਥ ਫੇਰੀ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਖਾਲੀ ਕਰੀ ਵੀ ਆ ਤਾਂ ਸਵੇਰ ਦੀ ਇਹ।
ਠੀਕ ਹੈ, ਕਹਿੰਦਾ ਬਾ 20 ਕਿਲੋ ਤੋਂ ਪਾਰ ਦੁੱਧ ਪਾਉਣ ਵਾਲੀ ਬੱਚੀ ਹੈਗੀ ਆ ਜਮਾ।
ਹੈਗੀ ਆ ਸੰਭੋ ਹੈਗੀ।
ਸੋ ਵੀਰੋ, ਮੂੰਹ ਮੱਥਾ ਦੇਖੋ ਯਾਰ, ਕਿਆ ਬਾਤਾਂ, ਹੱਥੀ ਚਵਾਈ ਵਾਲਾ ਥਣ ਤੇ ਬਾਕੀ ਬੇਲ ਬੂਲ ਵੱਡੀ ਬਹੁਤ ਜ਼ਿਆਦੇ ਆ, ਕਿਸੇ ਪਾਸੇ ਛੋਟੀ ਨਹੀਂ। ਦੂਜਾ ਸੂਆ ਸੂਈ ਸਵਾਈ, ਜੇਰ ਧਾਰ ਸਾਰਾ ਕੰਮ ਕੰਪਲੀਟ ਆ। ਲੈ ਚੱਲ ਥੋੜਾ ਬੱਚੇ ਨੂੰ ਦੌੜ ਜਾ ਮਗਰ ਬੱਚੀ। ਮੇਨ ਗੱਲ, ਦੋ ਜਰਸੀਆਂ ਦਿਖਾਈਆਂ ਸੂਈਆਂ ਵੀਆਂ, ਦੋਨਾਂ ਮਗਰ ਬੱਚੀਆਂ, ਚਾਰ ਜਾਨੀ।
ਦੋਨਾਂ ਮਗਰੀ ਬੱਸੀਆਂ।
ਬਾਈ ਜੀ, ਤੀਜੇ ਨੰਬਰ ਤੇ ਆਪਾਂ ਜਿਹੜੀ ਐਰ ਸ਼ਹਿਰ ਦੇਖੀ ਜਾਂਦੇ ਆ ਹਨਾ।
ਬਹੁਤ ਚਮਕ ਦਮਕ ਇਹਦੇ ਵਿੱਚ।
ਠੀਕ ਹੈ,
ਖੜਾ ਲੈ ਇੱਥੇ, ਹੱਥ ਮਾਰ ਕੇ ਦਿਖਾ, ਠੰਡੀ ਦਿਖਾ ਦੇ।
ਠੀਕ ਹੈ। ਸੂਆ ਕਿਹੜਾ ਸੂ ਰਹੀ ਆ?
ਸੂਆ ਢਿੱਲੋਂ ਤੀਜਾ ਹੋਊ, ਇਹਨੇ 25-26 ਕਿਲੋ ਦੁੱਧ ਦਿੱਤਾ।
ਅੱਛਾ, ਤੀਜਾ ਸੂਆ ਸੂਰ, ਬਾਕੀ ਠੰਡੀ ਸੀ ਯਾਰ, ਪੂਛ ਚੱਕ ਲਈ ਜਾਵਾਂ ਹਨਾ।
ਹਾਂ, ਜਮਾ ਠੰਡੀ ਆ।
ਠੀਕ ਹੈ, ਕੱਢ ਜੂ ਹਫਤਾ ਅਜੇ।
ਅੱਡਰ ਦੇਖ ਜਮਾ ਫਾੜੀ ਵਾਲਾ।
ਹਾਂ, ਅੱਛਾ, 5 ਕੁ ਦਿਨ ਸੂਣ ਚ ਬਾਕੀ।
5 ਕੁ ਦਿਨ ਰਹਿੰਦੇ ਆ ਇਹਦੇ। ਇਹ ਦੁੱਧ 30 ਕਿਲੋ ਵੀ ਦੇ ਸਕਦੀ, ਆਪਾਂ 25 ਕਹਿ ਕੇ ਦੇਵਾਂਗੇ।
ਪਰ ਇੱਕ ਹੋਰ ਗੱਲ ਆ, ਦਿਓ ਵੀ ਫੈਟ ਵਾਲਾ ਹਨਾ।
ਹਾਂ,
ਸੋ ਫੈਟ ਵਾਲਾ ਦੁੱਧ 26, 27, 25 ਕਿਲੋ ਦੁੱਧ ਤੇ ਚੱਲਣ ਵਾਲੀ ਵਹਿੜ ਹੈਗੀ ਆ
ਇਹਦਾ ਭਾਅ ਲੋਟ ਆ, ਇਹਦਾ ਭਾਅ 72,000 ਰੁਪਈਆ ਇਹ ਤੋਂ ਸ਼ੁਰੂ ਆ।
ਸਿਰਫ। ਅੱਛਾ, 72,000 ਦੇ ਵਿੱਚ ਤੇ ਥੱਲੇ ਰੱਸਾ ਪੈਪ ਦੇਖੋ ਹਨਾ, ਕਿਆ ਬਾਤਾਂ।
ਖੜਾ ਇੱਥੇ ਖੜਾ ਕੇ ਹੱਥ ਮਾਰ ਕੇ ਦਿਖਾ ਦੇ।
ਠੀਕ ਆ, ਤੇ ਬਾਕੀ ਠੰਡੀ ਸੀਲ ਦੇਖੋ ਯਾਰ, ਕੋਈ ਅੰਤ ਨਹੀਂ ਠੰਡੀ ਠੁੰਡੀ ਦਾ ਤਾਂ ਜਮਾ ਹਨਾ।
ਬਾਹਲੀ ਚੰਗੀ ਆ ਬਈ ਇਹ, ਦੁੱਧ ਮਹੀਨੇ ਦੋ ਚ ਹੀ ਪਾ ਦੂ 72,000 ਦਾ।
ਤੇ ਬਾਕੀ ਰੇਟ 72,000, 72,000 ਚ ਵੀ ਮਾਨਤਾਨ ਮਾੜਾ ਮੋਟਾ ਕਰ।
ਇੱਥੋਂ ਸ਼ੁਰੂ ਆ ਗਈਆਂ, ਮਾਨਤਾਨ ਕਰ ਦਿਆਂਗੇ ਕੋਈ ਗੱਲ।
ਠੀਕ ਹੈ, ਠੀਕ ਹੈ। ਵਗੈਰਾ ਦੇਖ ਸਕਦੇ ਹੋ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ। ਰੇਟ 72,000 ਤੇ ਦੁੱਧ 25 ਕਿਲੋ ਤੇ ਉਹ ਵੀ ਫੈਟ ਵਾਲਾ ਜਮਾ। ਵੱਡੀ ਵੁੱਡੀ ਬਹੁਤ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ।
ਬਾਹਲਾ ਚੰਗਾ।
ਫੁੱਲ ਸਾਈਜ਼ ਦੇ ਵਿੱਚ ਆ, ਹਜੇ 5 ਦਿਨ ਇਹਦੇ ਸੂਣ ਚ ਬਾਕੀ ਪਏ ਆ। 5 ਦਿਨਾਂ ਨੂੰ ਤਾਂ ਸਿੱਬਿਓ ਸੱਪ ਬਣ ਜੂ ਖਾ ਕੇ ਮਾਲ ਪਰਾਇਆ, ਉਹ ਗੱਲ ਆ। ਤੀਜੇ ਨੰਬਰ ਤੇ ਐਰ ਸੈਰ ਗੱਬਣ, 5 ਦਿਨ ਬਾਕੀ, ਥੱਲੇ ਰੱਸਾ ਪਿਆ। 4 ਨੰਬਰ ਤੇ ਆਪਾਂ ਦੇਖੀ ਜਾਂਦੇ ਆ।
4 ਨੰਬਰ ਬਾਹਲੀ ਪਿਆਰੀ ਗਾਂ ਢਿੱਲੋਂ,
ਇਹਦਾ ਜਦੋਂ ਉਹ ਗੱਲ ਆ ਜਮਾ ਛਾਂਟ ਕੇ ਲਿਆਂਦੀ ਹੋਏ ਜਮਾ ਹਨਾ।
ਜਮਾ ਨਗੀਨਾ ਹੀ ਆ। ਮੂੰਹ ਦੇਖ, ਬਾਹਲਾ ਸੋਹਣਾ ਮੂੰਹ ਆ।
ਤੇ ਮੂੰਹ ਠੀਕ ਹੈ। ਸੂਆ ਕਿਹੜਾ ਸੂਰੀ ਆ?
ਸੂਆ ਦੂਜਾ ਸੂ ਰਹੀ ਆ, ਚਾਰ ਦੰਦ ਆ।
ਅੱਛਾ,
ਖੀਰੀ ਸੂਈ ਸੀ ਪਿਛਲੀ ਵਾਰ, 20 ਕਿਲੋ ਦੁੱਧ ਦਿੱਤਾ ਖੀਰੀ ਨੇ।
ਠੀਕ ਹੈ, ਚਾਰ ਦੰਦ, ਦੂਜਾ ਸੂਆ ਤੇ ਲੇਵੇ ਲੂਵੇ ਦੀ ਬੜੀ ਖਬਰਦਾਰ ਹਨਾ।
ਬਾਹਲਾ ਚੰਗਾ ਲੇਵਾ ਬਾਈ ਯਾਰ।
ਅੱਜ ਇਹਦੇ ਕੈ ਦਿਨ ਬਾਕੀ ਪਿਆ ਸੂਣ ਦੇ ਵਿੱਚ?
ਇਹ ਹਜੇ ਵੀ 3-4 ਦਿਨ ਲੈ ਜੂ, ਪਰ ਐਂ ਲੱਗਦੀ ਆ ਜਿਵੇਂ ਸੂਈ ਹੁੰਦੀ ਆ।
ਠੀਕ ਹੈ, 3-4 ਦਿਨ ਸੂਣ ਚ ਬਾਕੀ।
ਠੰਡੀ ਸੀਲ, ਚਾਰ ਦੰਦ ਆ, ਮੂੰਹੋਂ ਓਰੀਜਨਲ ਤੇ ਦੂਜਾ ਸੂਆ,
ਠੀਕ ਹੈ। ਦੁੱਧ ਕਿੰਨਾ ਮੰਨ ਕੇ ਚੱਲੇ ਬੰਦੇ ਐਤਕੀ?
ਦੁੱਧ 22-23 ਕਿਲੋ ਮੰਨ ਕੇ ਲੈ ਜਾਓ ਬਈ ਯਾਰ।
22 ਤੇ ਬਾਕੀ।
ਫੈਟ ਵਾਲਾ ਦੁੱਧ ਦੂ ਇਹ, ਕਿਉਂ ਐਚਐਫ ਦੇ ਪੇਟੋਂ ਹੋਈ ਵੀ ਆ ਇਹ, ਜਰਸੀ ਦਾ ਟੀਕਾ ਲੱਗਿਆ ਹੋਇਆ ਸੀ।
ਅੱਛਾ, ਜਰਸੀ ਐਚਐਫ ਚੋਂ ਨਿਕਲੀ ਵੀ ਆ ਹਨਾ।
ਹਾਂ,
ਤੇ ਕਿਉਂਕਿ ਜਰਸੀ ਦਾ ਐਚਐਫ ਚੋਂ ਆ ਜੇ ਨਾਲ ਤਾਂ
ਲੇਵਾ ਦੇਖ, ਪੈਰ ਧਰ ਕੇ ਚੜ ਜਾ ਮਗਰ, ਐਡਾ ਲੇਵਾ।
ਠੀਕ ਹੈ, ਨਾਲ ਤਾਂ ਆਪਾਂ ਨੂੰ ਦੁੱਧ ਮਿਲ ਜਾਂਦਾ ਤੇ ਨਾਲੇ ਫੈਟ ਆ।
ਹਾਂ, ਨਾਲੇ ਖੁੱਚਾਂ ਤੋਂ ਉੱਪਰ ਆ ਸਟੈਚ ਲੇਵਾ ਦੇਖ।
ਸੋ ਆਹ ਦੇਖੋ ਯਾਰ, ਕੰਪੈਕਟ ਹਵਾਨਾ ਤੇ 4-5 ਦਿਨ ਬਾਕੀ ਹਨਾ।
ਹਾਂ, ਇਹਦਾ ਬਾਹਲੀ ਬਣੂ।
ਹਾਲੇ 65% ਹਵਾਨਾ ਬਣਿਆ ਹਨਾ, ਤੇ 35% ਹਵਾਨਾ ਕਹਿੰਦਾ ਭਾਵ 30% ਇਹਦਾ ਬਾਕੀ ਪਿਆ।
ਹਾਂ,
ਤੇ ਤੋਰਾ ਵਗੈਰਾ ਥੱਲੋਂ ਪੈਰ ਚੈੱਕ ਕਰੋ ਇਹਦਾ ਜਮਾ।
ਬਾਹਲੀ ਕੌਲੀਆਂ 'ਚ ਹੀ ਪੈਰ ਧਰ ਲੈ ਇਹਦੇ, ਇਹੋ ਜਿਹੇ ਪੈਰ ਆ ਦੇਖੀ।
ਸੋ ਇਹੋ ਜੀ ਬੈਠ ਨਜ਼ਾਰੇ।
10 ਸਾਲ, 10 ਸਾਲ ਨਹੀਂ ਕਿਸੇ ਪਾਸੇ ਜਾਂਦੀ ਇਹ, ਇਹਦੀ ਰੱਬ ਉਮਰ ਲਾਵੇ, ਬਾਹਲੀ ਚੰਗੀ ਆ।
ਠੀਕ ਆ, ਸੋ ਤੋਰਾ ਵਗੈਰਾ ਦੇਖ ਤੇ ਥਣ ਗੁੱਲੇ ਵਾਲਾ ਜਮਾ ਹਨਾ।
ਚਾਹੇ ਵੀਰ ਹੱਥੀ ਚਵਾਈ ਕਰ ਲੇ, ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈਠ ਦੇ ਥਾਣ ਲੱਗਿਆ ਵਾ ਹਨਾ।
ਬਾਹਲੀ ਚੰਗੀ ਆ ਢਿੱਲੋਂ ਇਹ ਗਾਂ, ਮੇਰੇ ਪਸੰਦ ਬਹੁਤ ਆ ਇਹਦੀ, ਰੱਬ ਉਮਰ ਲਾਵੇ।
ਸੋ ਆਹ ਦੇਖੋ ਯਾਰ, ਚੌਥੇ ਨੰਬਰ ਤੇ ਜਿਹੜੇ ਵੀਰ ਕਹਿੰਦੇ ਵੀ ਇੱਕ ਵਾਰੀ ਪੈਸੇ ਲੱਗਦੇ ਵੀ ਟਰੈਕਟਰ 4x4 ਲੈ ਲਿਆ, ਉਹ ਚੀਜ਼ ਆ ਜਮਾ। 5 ਨੰਬਰ ਤੇ ਜਿਹੜੀ ਇਹ ਵਹਿੜ ਆ ਗਈ
5 ਨੰਬਰ ਵਾਲੀ ਦੇ ਆ ਵੀਰੇ 8 ਦਿਨ ਪਏ ਆ, 30 ਕਿਲੋ ਦੁੱਧ ਦਿੱਤਾ ਇਹਨੇ। ਮੜੀ ਹੱਕ ਜਸਕੀਰ ਤੋਂ ਉਧਰੋਂ ਡਰਦੀ ਆ।
ਤੇ 30 ਕਿਲੋ ਦੁੱਧ, 5-7 ਦਿਨ ਸੂਣ ਚ ਬਾਕੀ ਆ ਹਨਾ।
ਹਾਂ
ਤੇ ਬਾਕੀ ਠੰਡੀ ਸਾਂਤ ਸੁਭਾਅ ਦੀ, ਬਰੀਕੀਆਂ ਬਰੂਕੀਆਂ ਚ ਬਹੁਤ ਆ ਹਨਾ।
ਹਾਂ, ਬਾਹਲੀ ਚੰਗੀ ਆ, ਬਾਡੀ ਵੇਟ ਬਾਹਲਾ ਢਿੱਲੋਂ,
ਠੀਕ ਹੈ, ਸੋ ਠੰਡੀ ਸੀਲ ਦਾ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ।
ਐਨੀ ਬਣੂ।
ਹਲ ਦਾ ਹਵਾਨਾ 60% ਬਣਿਆ ਹਨਾ।
ਹਾਂ,
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਸ ਬਾਰੇ ਦਾ?
30 ਕਿਲੋ ਦਊਗੀ,
30 ਕਿਲੋ ਦੁੱਧ ਹਫ਼ਤਾ ਕੁ ਲੈ ਜੂ, 5-6 ਦਿਨ ਹਨਾ।
ਹਫਤਾ ਲੈ ਜੀ।
ਠੀਕ ਹੈ, ਤੇ ਬਾਕੀ ਵੱਡੀ ਬੁੱਢੀ।
ਖਾਣਾ ਹੱਥੀ ਚੋਲਿਓ, ਮਸ਼ੀਨੀ ਮਸ਼ੀਨ ਲਾ ਲਿਓ। ਨਾੜਾਂ ਦੇਖ ਕਹੇ ਨੇ, ਪੈਪ ਮੋਟੀ ਰੱਸੇ ਵਰਗੀ ਨਾੜ ਆ, ਲੇਵੇ 'ਚ ਵੀ ਨਾੜਾਂ ਨੇ।
ਸੋ ਮਿਲਕ ਮੇਨ ਦੇਖ, ਸੋ ਮਿਲਕ ਮੇਨ ਦੇਖੋ ਤੇ ਫਾੜੀ ਵਾਲਾ ਲੇਵਾ ਜਮਾ ਹਨਾ।
ਹਾਂ ਮਸਤ ਇੰਨੀ ਆ, ਦੇਖ ਉੱਥੇ ਖੜ, ਜਿੱਥੇ ਮਰਜ਼ੀ ਖੜਾ ਲਾ, ਦੋਨਾਂ ਪਾਸੇ ਬਹਿ ਕੇ ਚੋਲਾ, ਮਸ਼ੀਨ ਲਾ ਲਾ, ਜਮਾ ਠੰਡੀ ਆ।
ਠੀਕ ਹੈ, ਮਰਜ਼ੀ ਨਾਲ ਹੀ ਤੁਰਦੀ ਆ ਜਮਾ ਹਨਾ।
ਹਾਂ
ਠੀਕ ਹੈ, ਸੋ ਸੂਰੇ ਆ ਕੁਝ ਕੁ ਦਿਨ ਬਾਕੀ, ਤੇ ਆਹ ਦੇਖੋ ਜਦੋਂ ਮਰਜ਼ੀ ਬਣੀ ਉਦੋਂ ਤੁਰੀ ਆ। ਇਹ ਮੇਰੇ ਹਿਸਾਬ ਨਾਲ ਮਿੰਨੀ ਆ ਫਾਰਮ ਹੋ ਜਿੱਥੋਂ ਆਈ ਹਨਾ।
ਹਾਂ, ਬਾਹਲੀ ਚੰਗੀ ਆ ਬਾਈ ਯਾਰ, 10 ਕੁ ਗਾਵਾਂ ਰੱਖੀਆਂ ਸੀ ਬੰਦੇ ਦੀਆਂ, ਬਾਹਲੀ ਚੰਗੀ ਆ।
ਠੀਕ ਹੈ, ਵਗੈਰਾ ਚੈੱਕ ਕਰੋ ਬੈਠ ਦਾ, ਤੇ ਪੂਰੀ ਹਲਦਾ ਕੱਚੀ ਆ ਹਨਾ, ਫੁੱਲ ਵਜਨ ਮੌਜੂਦ ਵਾਲੀ।
ਵਜਨ ਬਹੁਤ ਕਿਲੋ। ਹਾਂ,
ਤੇ ਬਾਕੀ ਯਾਰ ਇਹਦੇ ਨਾੜਾ ਦੇਖੋ ਯਾਰ, ਕਿਆ ਬਾਤ ਹੈ, ਮੂਹਰਲੇ ਪਾਸੇ ਜਮਾ ਆਹ ਦੇਖੋ ਸਪਰਿੰਗ ਜੇ ਕੀ ਬਣਾਈ ਫਿਰਦੀ ਆ ਜਮਾ ਯਾਰ,
ਚੌੜੀ ਤਾਂ ਦੇਖ ਕਿੰਨੀ ਆ ਢਿੱਲੋਂ ਯਾਰ।
ਨਜ਼ਾਰੇਦਾਰ ਜਮਾ ਹਨਾ। ਸੋ ਆਹ ਦੇਖੋ ਮਿਲਕ ਵੇਨ ਤੇ ਬਾਕੀ ਨਾੜਾ ਨੂੜਾ ਨਾਲ ਗੁੰਦੀ ਪਈ ਆ ਚਾਰੇ ਪਾਸੇ। ਇਹ 6ਵੇਂ ਨੰਬਰ ਤੇ ਜਿਹੜੀ ਦੇਖੀ ਜਾਂਦੇ ਆ।
ਇਹ ਵੀ ਬਾਹਲੇ ਚੰਗੇ ਏਰੀਏ ਚੋਂ ਆਈ ਆ ਗਾਂ, ਇਹਨੇ ਦੁੱਧ ਦਿੱਤਾ 27 ਕਿਲੋ, 25 ਮੰਨ ਲਿਓ।
ਠੀਕ ਹੈ, ਐਤਕੀ ਕਹਿੰਦਾ ਆਪਾਂ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ,
ਹਾਂ, ਦੂਜਾ ਸੂਆ, ਸੇ ਦੰਦ ਆ, ਮੂੰਹ ਮਾ ਬਹੁਤ ਸੋਹਣਾ, ਨਸਲ ਕੁਆਲਿਟੀ ਬਹੁਤ ਆ। ਸਿਆਲ ਹੁੰਦਾ ਤਾਂ ਇਹਨੇ ਵੀ 30 ਕਿਲੋ ਦੁੱਧ ਦੇਣਾ ਸੀ, ਹੁਣ 25 ਕਿਲੋ ਦੁੱਧ ਤਾਂ ਠੰਡਾ ਹੀ ਦਊ।
ਅੱਛਾ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂ,
ਤੇ ਬਾਕੀ ਵਜਨ ਮੌਜੂਦ ਯਾਰ, ਨਾੜੀਆਂ ਲੀਟਰ ਜਿੰਨੀ ਭਾਰੀ ਪਈ ਹੈ ਨਾ।
ਠੰਡੀ ਬਾਹਲੀ ਆ ਬਾਈ, ਦੋਨੇ ਕੰਮ ਆਊ, ਮਸ਼ੀਨ ਵੀ ਲੱਗੂ, ਹੱਥੀ ਵੀ ਚਬਾਈ ਜਾਊ ਕੋਈ ਲਾਊ।
ਠੀਕ ਆ, 25 ਕਿਲੋ ਦੁੱਧ ਆ। ਠੀਕ ਆ, ਹੱਥ ਹੁੱਥ ਵਧੀਆ ਫਰਾਉਂਦੀ ਆ।
ਰੰਗ ਪ੍ਰਿੰਟ ਬਾਹਲਾ ਸੋਹਣਾ,
ਸਵਾਹ ਦੇਖੋ ਜਿਵੇਂ ਮਰਜ਼ੀ ਹੱਥ ਫੇਰ ਚੱਲੋ ਹਨਾ।
ਜਿਵੇਂ ਮਰਜ਼ੀ, ਬਾਹਲੀਆਂ ਠੰਡੀਆਂ ਸਾਰੀਆਂ ਹੀ।
ਠੀਕ ਹੈ, ਜਮਾ ਕਿਆ ਵਾ ਤਾਂ ਗੁਣਾਂ ਦੇ ਗੁਥਨੇ ਆ ਜਮਾ ਹਨਾ।
ਹਾਂ,
ਸਵਾਦ ਆ ਉਹ ਗੱਲ ਆ ਵੀ ਮੈਂ ਕਣਕ ਢੋਲ ਚ ਪਾ ਕੇ ਰੱਖ ਲਈ ਤੇ ਸਾਲ ਭਰ ਦਾ ਨਜ਼ਾਰਾ ਆਪਣਾ ਉਹ ਹੀ ਬਹਿਣਾ ਜਮਾ।
ਨਜ਼ਾਰੇ ਹੀ ਦੇ ਦੂ ਬਾਈ ਯਾਰ।
ਤੇ ਜਦੋਂ ਜੀ ਕਰੇ ਬਾਲਟੀ ਧਰ ਲਈ, ਚਾਹੇ ਲੋਕਡਾਊਨ ਲੱਗੀ ਜਾਵੇ ਫੋਕਡਾਊਨ ਲੱਗੀ ਜਾਵੇ, ਬਾਲਟੀ ਧਰੋ ਚੋ ਦੇ ਨਜ਼ਾਰੇ ਲਓ ਜਮਾ।
ਹਾਂ,
ਤੇ ਨਾੜਾ ਨੂੜਾ ਨਾਲ ਮਖਿਆਲ ਬਣਿਆ ਪਿਆ ਥੱਲੇ ਜਮਾ ਹਨਾ, ਫਿਟਿੰਗ ਵਾਲਾ ਲੇਵਾ ਜਮਾ।
ਬਾਹਲੀ ਚੰਗੀ ਆ
ਬੈਠ 6ਵੇਂ ਨੰਬਰ ਤੇ ਫੁੱਲ ਵਜਨ ਮੌਜੂਦ ਆ, ਪਲੀ ਪੁਲੀ ਵੀ ਤਾਂ ਕਾਦੀ ਕਿਆ ਬਤਾ, ਦੁੱਖ ਤੋੜੇ ਪਏ ਜਮਾ ਬੈਠ।
ਬਾਈ। ਵਧੀਆ ਦੁੱਧ ਵਾਲੀਆਂ ਗਾਵਾਂ ਨੇ ਤੇ ਵੀ ਵਧੀਆ ਜਿਹੜੇ ਬੰਦੇ ਨੇ ਭਾਅ ਲਾਉਣਾ, ਫੋਨ ਉਹੀ ਲਾਇਓ, ਬਾਹਲਾ ਤੈਨੂੰ ਪਤਾ ਹੀ ਆ ਫਿਰ।
ਠੀਕ ਹੈ, ਠੀਕ ਹੈ, ਰੇਟ ਉਹਨੇ ਕੀ ਕਰਾਂਗੇ ਆਪਾਂ।
ਹਾਂ ਉਹਨੇ।
7ਵੇਂ ਨੰਬਰ ਤੇ ਆਪਾਂ ਬੈਠ ਦੇਖੀ ਜਾਂਦੇ ਆ,
ਇਹ ਬਹੁਤ ਚੰਗੀ ਆ ਬਾਈ, ਦੂਜਾ ਸੂਆ, 4 ਦੰਦ,
ਦੂਜਾ ਸੂਆ ਤੇ ਦਿਨ ਕਹਿ ਕੱਢਦੀ ਆ।
ਦਿਨ ਇਹਦੇ 8 ਪਏ ਆ ਯਾਰ, 10 ਵੀ ਲੈ ਸਕਦੀ ਆ ਬਾਈ ਯਾਰ।
ਅੱਛਾ, ਹਜੇ ਇਹਦੇ 8 ਦਿਨ ਬਾਕੀ ਪਏ ਆ।
ਹਾਂ, ਠੰਡੀ ਸੀਲ ਵਾਲੀ ਆ ਇਹ,
ਤੇ ਬਾਕੀ ਫਿਰ ਲੇਵਾ ਫਿੱਟ ਫਾੜਾ ਜਮਾ ਹਨਾ,
ਜਮਾ ਫਿੱਟ ਫਾਟ, ਸਟਿਚ ਲੇਵੇ ਦੀ ਆ।
ਤੇ ਵੱਡੀ ਬੁੱਢੀ ਪਲੀ ਵੀ ਬਹੁਤ ਆ ਹਨਾ।
ਦੁੱਧ 20 ਕਿਲੋ ਦਊ ਇਹ ਵੀ,
ਠੀਕ ਆ, 20 ਕਿਲੋ
ਠੰਡੀ ਬਹੁਤ ਆ ਇਹ ਵੀ।
20 ਕਿਲੋ ਦੁੱਧ ਤੇ ਨਾਲ ਫੈਟ ਵੀ ਦਊ ਹਨਾ।
ਥਣ ਬਾਹਲਾ ਵਧੀਆ ਹਾਂ, ਮੁੱਠੀ ਵਾਲਾ।
ਸੋ ਦੇਖੋ ਯਾਰ, ਕਿਆ ਬਾਤਾਂ, ਫਿਟਿੰਗ ਵਾਲਾ ਲੇਵਾ ਹਨਾ।
ਇਹ ਵੀ ਆਪਾਂ 72,000 ਦੀ ਦੇਵਾਂਗੇ।
ਸਿਰਫ?
ਹਾਂ, ਇੱਥੋਂ ਦੋ ਗਾਈਆਂ ਤੋਂ ਸ਼ੁਰੂ ਆ 72 72,000 ਤੋਂ।
ਠੀਕ ਹੈ, ਠੀਕ ਹੈ।
ਇਹ 18 ਤੋਂ 20 ਕਿਲੋ ਵਾਲੀ ਆ, ਉਹ ਮੰਨ ਲਾ 25 26 ਕਿਲੋ ਵਾਲੀ ਆ।
ਠੀਕ ਹੈ, ਉਹ ਚ ਨਾਲ ਐਰ ਸ਼ਹਿਰ ਦਾ ਮੇਲ ਸੀ ਹਨਾ।
ਹਾਂ, ਇਹ ਕਰਾਓ ਸਾ ਧੁੱਪੇ ਬੰਨਦੀ ਮੈਂ ਕਾਈ ਨਹੀਂ ਹੈਗਾ ਹੌਂਕੂ।
ਇਹ ਆ ਗਈ 7ਵੇਂ ਨੰਬਰ ਤੇ। ਠੀਕ ਹੈ, 72,000 ਦਾ ਭਾਅ, ਘਰੇ ਜਾ ਕੇ ਸੂਗੀ ਤੇ ਨਜ਼ਾਰੇ ਲਾਉਂਗੇ ਜਮਾ ਗਰਮੀ ਗਰਮੀ।
ਵੱਡੀ ਗਾਂ, ਛੋਟੀ ਨਾ ਮੰਨੋ।
ਤੇ ਆਹ ਦੇਖੋ ਜਮਾ, ਕਿਆ ਬਾਤ ਆ, ਭੂੰਗਾ ਟਰਾਲੀ ਵਰਗਾ ਚੌੜੀ ਚੌੜੀ ਵੱਡੀ ਫੁੱਲ ਆ ਪੂਰੀ ਜਮਾ ਹਨਾ।
ਹਾਂ,
ਜੀ 8 ਨੰਬਰ ਤੇ ਬੈਠ ਦੇਖੀਏ ਨਾ ਡੱਬੀ ਆ।
ਇਹ ਛੇ ਦੰਦ ਆ ਢਿੱਲੋਂ, ਦੂਜਾ ਸੂਆ। ਪਿਛਲੀ ਵਾਰ ਮੈਂ ਡੱਬ ਵਾਲੀਆਂ ਦਵਾਈ ਸੀ ਕਿਸੇ ਬੰਦੇ ਨੂੰ, 35 ਤੋਂ 37 ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ।
ਠੀਕ ਹੈ, ਪਹਿਲੇ ਸੂਏ। ਤੇ ਅੱਜ ਦਿਨ ਕਿਆ ਕੱਢਦੀ ਆ?
ਗਰਮੀ ਆ ਗਈ, 40 ਕਿਲੋ ਦੁੱਧ ਨੂੰ ਵੀ ਮੂੰਹ ਮਾਰ ਸਕਦੀ ਆ, ਪਰ 35 ਕਿਲੋ ਦਾ ਦੁੱਧ ਦਊ। ਚੰਗੇ ਫਾਰਮ 'ਚ ਬਾਗੀ, ਕੇਅਰ ਵਾਲੇ ਬੰਦੇ ਕੋਲੇ ਬਾਗੀ।
ਬਾਕੀ ਵਜਨ ਵੁਜਨ ਬਹੁਤ ਆ।
ਬਹੁਤ ਨਾਟਕ ਟਰੈਕਟਰ ਆ। ਹਜੇ ਮੰਨ ਲਾ ਇਹਦੇ ਪਏ 8 ਤੋਂ 10 ਦਿਨ।
ਅੱਛਾ, ਹਾਲੇ ਤਾਂ ਕਹਿਣ ਦਾ ਭਾਵ 60% ਬਣੀ ਆ ਨਾ।
ਹਾਂ, ਮਾੜਾ ਦੇਵਾ ਦਿਖਾ ਇਹਨੂੰ ਓਏ, ਇਹਦਾ ਕੱਚੀ ਆ ਗਈ।
ਠੀਕ ਹੈ, ਸੋ ਬਾਕੀ ਵੱਡੀ ਬੁੱਢੀ ਦੇਖੋ।
ਮੰਜੇ ਜਿੰਨੀ ਚੌੜੀ ਆ, ਕੋਈ ਘਾਟ ਨਹੀਂ ਹੈਗੀ, ਪੈਰਾਂ ਪੂਰਾਂ ਦੀ ਬਾਹਲੀ ਸੋਤਾ, ਨਸਲ ਕੁਆਲਿਟੀ।
ਠੀਕ ਹੈ, 40 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਇਹਦਾ ਫੁੱਟ ਫੁੱਟ ਵਧੂ ਆਸੇ ਪਾਸੇ ਨੂੰ ਲੇਵਾ।
ਸੋ ਹਾਲੇ ਦਾ ਲੇਵਾ ਐ ਪਿਆ ਢਿੱਲਾ ਪਿਆ ਜਿਵੇਂ ਝੋਲੇ 'ਚ ਪੰਪ ਪਾਇਆ ਹੁੰਦਾ ਹਨਾ।
ਹਾਂ,
ਇੰਨੀ ਸਪੇਸ ਪਈ ਆ ਵੀ ਝੋਲੇ ਦੇ ਵਿੱਚ ਪੰਪ ਪਾਇਆ, ਆਪਾਂ ਹਿਸਾਬ ਲਾ ਲਓ ਵੀ ਦੋਨੇ ਪਾਸੇ ਨੂੰ ਘੁੰਮਦਾ ਹੁੰਦਾ।
ਛੋਟੀ ਸਾਟੀ ਨਹੀਂ ਹੈਗੀ, ਪੂਰੀ ਵਧੀਆ ਫੁੱਲ ਸਾਈਜ਼ ਦੀ ਆ।
ਤੇ ਬਾਕੀ ਨਾੜ ਦੇਖੋ ਪੁੱਠੇ ਪਾਸੇ ਕਿੰਨੀ ਭੈੜੀ ਦੀਂਦੀ ਆਲੇ ਦੇ ਹਨਾ।
ਹਾਂ, ਬਾਹਲੀ ਚੰਗੀ ਆ ਬਾਈ ਯਾਰ, ਆਪਣੇ ਬੰਦੇ ਨੇ ਚੋਈ ਵੀ ਆ ਜੀ ਤੋਂ ਲਈ ਆ, ਤਸੱਲੀ ਵਾਲੇ ਬੰਦੇ ਤੋਂ ਲਈ ਆ।
ਸੋ ਠੀਕ ਆ, ਸੀਮਨ ਵਗੈਰਾ ਵੀ ਚੰਗਾ ਹੋ ਲੱਗਿਆ ਵਾ।
ਵਧੀਆ ਸੀਮਨ ਲੱਗਿਆ ਹੋਇਆ ਬਾਈ ਯਾਰ,
ਠੀਕ ਹੈ, ਸੋ ਦਿਨ ਹਫ਼ਤਾ ਖੰਡ ਲੈਂਦੀ ਆ ਹਨਾ।
ਹਫਤਾ ਲੈ ਜੂ।
8ਵੇਂ ਨੰਬਰ ਤੇ ਬੈੜ ਆ ਗਈ 40 ਕਿਲੋ ਦੁੱਧ ਵਾਲੀ।
ਨਾ,
ਇਹ ਬਾਈ ਜੀ 9ਵੇਂ ਨੰਬਰ ਤੇ ਆ ਗਈ ਜਿਹੜੀ।
ਨੌਵੇਂ ਨੰਬਰ ਵਾਲੀ ਦੇ ਬਾਈ 20 ਦਿਨ ਪਏ ਆ।
ਅੱਛਾ, ਅਜੇ 20 ਦਿਨ ਬਾਕੀ ਪਏ ਆ।
ਹਾਂ, ਇਹਨੇ ਵੀ 37 ਤੋਂ 38 ਕਿਲੋ ਦੁੱਧ ਦਿੱਤਾ ਫਾਰਮ ਚੋਂ।
ਅੱਛਾ, ਕੱਲੀ ਕੱਚੀ ਕੱਚੀ ਹੋਈ ਆ ਹਨਾ।
ਕੱਚੀ ਕੱਚੀ ਆ
ਤੇ ਵੱਡੀ ਵਜਨ ਵਜੂਦ ਲੰਘ ਜੂ 40 ਕੋਲ ਨੂੰ ਐਤਕੀ।
ਵਧੀਆ। ਹਾਂ, ਚਮਕ ਦੇਖ, 35 ਦੇ ਦੇ, ਗਰਮੀ ਆ, ਚੱਲ 35 37 ਦੇ ਚਲੇ ਤਾਂ ਵੀ ਵਧੀਆ।
ਠੀਕ ਆ, 35 37 ਕਿਲੋ ਦੁੱਧ ਨਾਰਮਲ ਪਾਉਣ ਵਾਲੀ ਹੈਗੀ ਆ।
ਹਾਂ, ਬਾਹਲਾ ਸਰੀਰ ਵਧੀਆ ਹੈਗਾ, ਲੱਕੜ ਬਾਹਲੀ ਚੰਗੀ ਆ, ਦੁੱਧ ਵਾਲੀ ਆ।
ਠੀਕ ਆ, ਤੇ ਲੇਵਾ ਫਿੱਟ ਫਾਟ ਆ ਜਾਵਾਂ ਹਨਾ।
ਜਮਾ ਸਟੱਚ ਲੇਵਾ, ਕੁੱਚਾਂ ਤੋਂ ਤਾਹਾਂ ਪਿਆ, ਜਮਾ ਚੌੜਾ ਹੀ ਕਰਨਾ ਇਹਨੇ, ਥੱਲੇ ਨਹੀਂ ਤੋੜਦੀ।
ਸੋ ਫਿਟਿੰਗ ਵਾਲਾ ਲੇਵਾ ਜਾਵਾ।
ਇਹਦਾ ਚੱਲ ਆਪਾਂ ਊਂ ਦਿਖਾਤੀ ਹੈ, ਕੱਚੀ ਆ ਹਜੇ।
ਸੋ ਵਜਨ ਵਜੂਦ ਦੇਖੋ ਬੈੜ ਦੇ ਉੱਪਰ ਪੂਰਾ ਫੁੱਲ ਆ, ਹਜੇ ਕੱਚੀ ਹੈ ਕੱਲੀ 20 ਦਿਨ ਦੀ। ਕੋਈ ਵੀਰ ਚਾਹੁੰਦਾ ਵੀ ਕੱਚੀ ਬੈੜ ਆਪਾਂ ਲੈ ਜਾਣੀ ਹੈ ਘਰੇ।
ਵਧੀਆ ਸੀਮਨ ਦੀ, ਪੂਰਾ ਟੌਪ ਦਾ ਸੀਮਨ ਲੱਗਿਆ ਇਹਦੇ।
ਠੀਕ ਹੈ, ਇਹ ਸੀਗੀ 9ਵੇਂ ਨੰਬਰ ਤੇ ਹਨਾ।
ਨੌਵੇਂ ਨੰਬਰ ਆ।
9 ਬੈੜਾ ਤੁਹਾਨੂੰ ਦਿਖਾ ਦਈਏ ਆਪਾਂ 9779605180। ਪਹਿਲੇ ਨੰਬਰ ਤੇ ਜੋੜਾ ਦੇਖੋ ਜਰਸੀ ਨਗੀਨਾ ਟੌਪ ਦਾ। ਤੇ
ਬਸ ਇਹ ਤਾਂ ਦੱਬ ਲਓ ਬਟਨ ਤੇ ਪੈਸੇ ਪਾਓ ਚੜਾਓ, ਕੰਪਲੀਟ ਆ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਕਾਫੀ ਨਗ ਵਿਕਰੀ ਵਾਲੇ ਹਾਜ਼ਰ ਆ। ਬਾਕੀ ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਵੀਰੇ ਆਉਣ ਜਾਣ ਲੱਗਿਆ ਰਹਿੰਦਾ ਹਨਾ।
ਜਮਾ ਮੇਲੇ ਹੀ ਲੱਗਿਆ ਖੜਾ ਬਾਈ,
ਸੋ ਦੋ ਜਰਸੀਆਂ, ਦੋਨੇ ਸੂਈਆਂ ਸਵਾਈਆਂ, ਦੋਨਾਂ ਮਗਰ ਬੱਚੀਆਂ ਹਨਾ।
ਨਜ਼ਾਰੇ ਦੇ ਦੇਣਗੀਆਂ, ਚਾਰ ਜਾਣਗੀਆਂ, ਪੰਜਵਾਂ ਜਾਊ ਦੁੱਧ ਅਗਲੇ ਦੇ ਘਰੇ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।